డ్రై ఫ్రూట్స్ హారతి తులసిదళ అక్షంతల హారతి హారతి పూల హారతి ఖర్జూర హారతి

ਮਿਤਚਾਲਾ ਹਾਰਤੀ ਕਟਿੰਗ ਬੱਲਨ ਜਿਤ ਸਾਰ ਦੇ ਦਰਾਛ ਹਾਰਤੀ ਮਾਰੇਦਦਲ ਹਾਰਤੀ 100 ਬਰ ਹਾਰ ਹਾਰਤੀ 100 ਬਰ ਹਾਰ ਹਾਰਤੀ ਕਨਕੰਬਰਾਲਾ ਮਾਲ ਹਾਰਤੀ ਸੰਨਜਾਜੁਲ ਹਾਰਤੀ ਚੁਪ ਤਮਲਾ ਪਾਕੁਲਾ ਹਾਰਤੀ ਤਮਨ ਪਾਕੁਲਾ ਹਾਰਤੀ ਕਿਸਮਿਸ ਲ ਹਾਰਤੀ ਦੂਸਰੀ ਗਾਇ ਹਾਰਤੀ ਗਾਜੁਲ ਹਾਰਤੀ いいですね。